ਸਾਫ਼ ਸੁਥਰੀਆਂ ਸੜਕਾਂ, ਜਗ੍ਹਾ ਜਗ੍ਹਾ ਤੇ ਲੱਗੇ ਸਾਈਨ ਬੋਰਡ, ਹਰਿਆ ਭਰਿਆ ਵਾਤਾਵਰਨ, ਇਹ ਨਜ਼ਾਰਾ ਕਿਸੇ ਸ਼ਹਿਰ ਦਾ ਨਹੀਂ ਬਲਕਿ Punjab ਦੇ ਇੱਕ ਪਿੰਡ ਦਾ ਹੈ। ਇਹੀ ਕਾਰਨ ਹੈ ਇਹ ਪਿੰਡ ਕਿਸੇ ਵਧੀਆ ਸ਼ਹਿਰ ਨੂੰ ਵੀ ਮਾਤ ਦਿੰਦਾ ਹੈ। ਇਸ ਦੇ ਪਿੱਛੇ ਹੱਥ ਹੈ ਇੱਕ ਐਨ ਆਰ ਆਈ ਨੌਜਵਾਨ ਦਾ। ਜ਼ਿਲ੍ਹਾ Gurdaspur ਦੇ ਪਿੰਡ ਬੁੱਲੇਵਾਲ ਦਾ ਰਹਿਣ ਵਾਲਾ ਗੁਰਜੀਤ ਸਿੰਘ ਪਿਛਲੇ ਕਈ ਸਾਲਾਂ ਤੋਂ ਨਾਰਵੇ ਵਿੱਚ ਰਹਿ ਰਿਹਾ, ਪਰ ਉਸ ਦਾ ਆਪਣੇ ਪਿੰਡ ਦੇ ਨਾਲ ਇਸ ਤਰ੍ਹਾਂ ਦਾ ਲਗਾਅ ਹੈ ਕਿ ਉਸਨੇ ਆਪਣੇ ਪਿੰਡ ਦੀ ਸ਼ਕਲ ਸੂਰਤ ਹੀ ਬਦਲ ਕੇ ਰੱਖ ਦਿੱਤੀ ਹੈ। ਐਨ ਆਰ ਆਈ ਨੌਜਵਾਨ ਨੇ ਆਪਣੇ ਪਿੰਡ ਦੇ ਵਿਕਾਸ ਲਈ ਆਪਣੇ ਕੋਲੋਂ ਪੱਚੀ ਲੱਖ ਰੁਪਏ ਖਰਚ ਕੀਤੇ ਨੇ। ਨੌਜਵਾਨ ਗੁਰਜੀਤ ਦੇ ਮੁਤਾਬਕ ਉਹ ਜਦੋਂ ਵੀ ਆਪਣੇ ਪਿੰਡ ਆਉਂਦਾ ਸੀ ਤਾਂ ਆਪਣੇ ਪਿੰਡ ਨੂੰ ਲੈ ਕੇ ਕਾਫੀ ਚਿੰਤਤ ਰਹਿੰਦਾ ਸੀ। ਫਿਰ ਇੱਕ ਦਿਨ ਉਸਨੇ ਹੀ ਆਪਣੇ ਪਿੰਡ ਦੀ ਨੁਹਾਰ ਬਦਲਣ ਦਾ ਫੈਸਲਾ ਕੀਤਾ ਅਤੇ ਸ਼ੁਰੂਆਤ ਕੀਤੀ।
ਤੇ ਇਹ ਇਸ ਕਰਕੇ ਕੀਤਾ ਕਿ ਦੇਖੋ ਹੁਣ ਵੀ ਪਾਣੀ ਬਹੁਤ ਜਿਹੜਾ Punjab ਦਾ ਵਾ ਗੰਦਲਾ ਹੋ ਚੁੱਕਾ ਹੈ ਤੇ ਇੰਨੀ ਕੁ ਪ੍ਰੋਬਲਮ ਆ ਰਹੀ ਆ, ਇੱਕ ਇਨਵਾਇਰਮੈਂਟ ਪੋਲਿਊਸ਼ਨ, ਕਾਫੀ ਸਮੱਸਿਆ ਜਿਹੜੀਆਂ ਸੀ ਪੈਦਾ ਹੋ ਰਹੀਆਂ ਨੇ। ਤੇ ਇਸ ਕਰਕੇ ਮਤਲਬ ਹਰਿਆਵਲੀ ਜਿਹੜੀ ਆ Punjab ਵਾਸਤੇ ਬਹੁਤ ਜ਼ਰੂਰੀ ਆ ਕਿ ਜਿਹੜੇ ਪਲਾਂਟਸ ਆ ਬਹੁਤ ਜ਼ਰੂਰੀ ਲਗਾਉਣੇ ਚਾਹੀਦੇ ਆ। ਹਰ ਇੱਕ ਨੂੰ ਮੈਂ ਅਪੀਲ ਕਰਦਾ ਕਿ ਇੱਕ ਹਰ ਇੱਕ ਬੰਦਾ ਦੋ ਦੋ ਵੀ ਲਗਾਵੇ ਤੇ ਕੋਈ ਵੱਡੀ ਗੱਲ ਨਹੀਂ ਆ। ਤੇ ਜਦੋਂ ਮੈਂ ਬਾਹਰ ਚਲਾ ਗਿਆ ਤੇ ਸ਼ੌਂਕ ਜਦੋਂ ਪਾਲਣਾ ਹੋਵੇ ਤਾਂ ਫਿਰ ਪੈਸੇ ਦੇ ਨਾਲ ਹੀ ਹੁੰਦਾ ਵਾ। ਤੇ ਜਦੋਂ ਪੈਸੇ ਹੈਗੇ ਸੀ ਕੋਲ ਤੇ ਫਿਰ ਮੇਰਾ ਦਿਲ ਕੀਤਾ ਕਿ ਨਹੀਂ, ਕਿਉਂ ਨਾ ਇਨਵੈਸਟ ਕੀਤਾ ਜਾਏ। ਮੈਂ ਆਪਣੇ ਪਿੰਡ ਦੀ ਤਰ ਮੈਂ ਕਿਸੇ ਦੇ ਲਾਉਣ ਨਾਲੋਂ ਮੈਂ ਆਪਣੇ ਘਰ ਚੋਂ ਸੋਚਿਆ ਵੀ ਆਪਣਾ ਪਿੰਡ ਇੱਕ ਪਰਿਵਾਰ ਆ, ਸਾਰਾ ਪਿੰਡ ਮੈਂ ਆਪਣੇ ਪਰਿਵਾਰ ਸਮਝਦਾ ਵਾਂ। ਪਰਿਵਾਰ ਨੂੰ ਪਹਿਲਾਂ, ਪਰਿਵਾਰ ਤੇ ਬਾਕੀ ਬਾਅਦ 'ਚ। ਮੈਂ ਹਰ ਇੱਕ ਨੂੰ ਕਹਿੰਦਾ ਵੀ ਆਪਣੇ ਆਪਣੇ ਪਿੰਡ ਨੂੰ, ਮਤਲਬ ਬੜੇ ਐਨ ਆਰ ਆਈ ਮੁੰਡੇ ਗਏ ਨੇ, ਇੱਥੋਂ ਦੇ ਵੀ ਨਾਲ ਸਾਥ ਦੇਣ ਰਲ ਮਿਲ ਕੇ।
ਪਿੰਡ ਦੇ ਲੋਕ ਵੀ ਐਨ ਆਰ ਆਈ ਨੌਜਵਾਨ ਦੀ ਤਾਰੀਫ ਕਰਦੇ ਨਹੀਂ ਥੱਕਦੇ। ਜਦੋਂ ਗੁਰਜੀਤ ਵਿਦੇਸ਼ ਹੁੰਦਾ ਹੈ ਤਾਂ ਇਹ ਸਾਰਾ ਕੰਮ ਉਹਨਾਂ ਦੇ ਰਿਸ਼ਤੇਦਾਰ ਰਸ਼ਪਾਲ ਸਿੰਘ ਦੇਖਦੇ ਨੇ।
ਲਗਭਗ ਚਾਰ ਸਾਲ ਤੋਂ ਹੀ ਮੰਨ ਲਓ ਕਿ ਪਿੰਡ ਦੇ ਵਿੱਚ ਬੂਟੇ ਲਾਉਣ ਦਾ ਕੰਮ ਜਿਹੜਾ ਮੰਨ ਲਓ ਕਿ ਇਹ ਕਰ ਰਹੇ ਹਾਂ, ਜਿਹਦੇ ਵਿੱਚ ਕਾਫੀ ਤਰ੍ਹਾਂ ਦੇ ਮਤਲਬ ਬੂਟੇ ਜਿਹੜੇ ਨੇ ਫਲਾਂ ਵਾਲੇ, ਕੁਝ ਸਜਾਵਟਾਂ ਵਾਲੇ ਬੂਟੇ ਜਿਹੜੇ ਨੇ ਮਤਲਬ ਕਿ ਲਾਏ ਨੇ। ਉਹਨਾਂ ਤੋਂ ਇਲਾਵਾ ਪਿੰਡ ਦੇ ਵਿੱਚ ਬੱਚਿਆਂ ਦੇ ਖੇਡਣ ਵਾਸਤੇ ਝੂਲੇ ਲਾਏ ਗਏ ਨੇ, ਹੋਰ ਸਟਰੀਟ ਲਾਈਟਾਂ ਜਿਹੜੀਆਂ ਨੇ ਉਹ ਮਤਲਬ ਕਿ ਲਾਈਆਂ ਗਈਆਂ ਨੇ। ਗਲੀ ਨੰਬਰ ਜਿਹੜੇ ਨੇ ਉਹ ਮਤਲਬ ਤਕਰੀਬਨ ਸਾਰੇ ਪਿੰਡ ਦੇ ਜਿਹੜੇ ਨੇ ਉਹ ਮਤਲਬ ਕਿ ਲਾਏ ਨੇ।
ਇਹ ਅਸੀਂ ਨਾਰਵੇ ਵੀ ਇਹ ਇਹ ਸੋਚਦਾ ਹੀ ਰਹਿੰਦਾ ਹੈ ਕਿ ਪਿੰਡ ਆਪਣੇ ਪਿੰਡ ਦਾ ਕਿਸ ਤਰ੍ਹਾਂ ਡਿਵੈਲਪਮੈਂਟ ਕੀਤੀ ਜਾਵੇ। ਇਹ ਐਨ ਆਰ I ਹੁੰਦਿਆਂ ਹੋਇਆਂ ਵੀ ਇਹ Punjab ਦੀ ਧਰਤੀ ਨਾਲ ਜੁੜਿਆ ਹੈ। ਜਿਹੜੇ ਸਰਕਾਰ ਇੰਨੇ ਯਤਨ ਕਰ ਰਹੀ ਹੈ, ਇੰਨੇ ਪੌਦੇ ਲਗਾ ਰਹੀ ਹੈ, ਇਸ ਨੇ ਵੀ ਆਪਣੇ ਪਿੰਡ ਦੀ ਨੁਹਾਰ ਨੂੰ ਬਹੁਤ ਅੱਛੀ ਤਰ੍ਹਾਂ ਬਦਲ ਦਿੱਤਾ ਹੈ। ਪਾਣੀ ਦੀ ਸਮੱਸਿਆ ਪੌਦੇ ਲਾ ਕੇ ਉਹ ਹੱਲ ਕਰਨ ਦੇ ਵਿੱਚ ਇਹਨੇ ਬਹੁਤ ਕੋਸ਼ਿਸ਼ ਕੀਤੀ ਹੈ।
ਜਦ ਦੇ ਅਸੀਂ ਬਾਹਰ ਰਹਿੰਦੇ ਰਹੇ ਹਾਂ, ਤਕਰੀਬਨ ਪੰਦਰਾਂ ਸੋਲਾਂ ਸਾਲ ਹੋ ਗਏ ਆ, ਤੇ ਇਹਨੇ ਜੋ ਜੋ ਉੱਥੇ ਚੀਜ਼ਾਂ ਮਿਲਦੀਆਂ, ਜੋ ਜੋ ਸਹੂਲਤਾਂ ਉੱਥੇ ਹੈਗੀਆਂ, ਉਹ ਸੇਮ ਇਹਨੇ ਸਹੂਲਤਾਂ ਆਪਣੇ ਇੱਥੇ ਪਿੰਡ 'ਚ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਕਿ ਪਿੰਡ ਵਾਲਿਆਂ ਨੂੰ ਮਹਿਸੂਸ ਹੋਏ ਕਿ ਬਦਲਾਅ ਆਉਣਾ ਚਾਹੀਦਾ। ਤੇ ਸਾਡੀ ਸਾਰੇ ਐਨ ਆਰ ਆਈਜ਼ ਨਾਲ ਗੁਜ਼ਾਰਿਸ਼ ਹੈਗੀ ਕਿ ਬਜਾਏ ਕਿ ਬੰਦਾ ਆਪਣਾ ਬੈਂਕ ਬੈਲੈਂਸ ਬਣਾਏ, ਉਹ ਪੈਸਾ ਆਪਣੇ ਪਿੰਡਾਂ ਨੂੰ ਲਾਏ, ਤਾਂ ਕਿ ਪਿੰਡ ਜਿਹੜੇ ਨੇ ਉਹ ਸ਼ਹਿਰਾਂ ਵਾਂਗ ਲੱਗਣ ਤੇ ਜੋ ਅਸੀਂ ਉੱਥੇ ਸਹੂਲਤਾਂ ਲੈਂਦੇ ਹਾਂ, ਇੱਥੇ ਦੇ ਲੋਕਾਂ ਨੂੰ ਵੀ ਉਹੋ ਜਿਹੀਆਂ ਸਹੂਲਤਾਂ ਮਿਲਣ।
ਜਿੱਥੇ ਇੱਕ ਪਾਸੇ Punjab ਦੇ ਬੁਰੇ ਹਾਲਾਤਾਂ ਨੂੰ ਦੇਖ ਕੇ ਨੌਜਵਾਨ ਵਿਦੇਸ਼ਾਂ ਵਿੱਚ ਭੱਜ ਰਹੇ ਨੇ, ਉੱਥੇ ਹੀ ਕੁਝ ਪੰਜਾਬੀ ਗੱਭਰੂ ਅਜਿਹੇ ਵੀ ਨੇ ਜੋ ਬੇਸ਼ੱਕ ਰਹਿੰਦੇ ਵਿਦੇਸ਼ਾਂ ਵਿੱਚ ਨੇ, ਪਰ Punjab ਦੇ ਨਾਲ ਉਹਨਾਂ ਦਾ ਮੋਹ ਜੁੜਿਆ ਹੋਇਆ। ਸੋ ਜੇਕਰ ਹਰ ਪੰਜਾਬੀ ਦੀ ਸੋਚ ਗੁਰਜੀਤ ਵਰਗੀ ਹੋ ਜਾਵੇ ਤਾਂ ਹਰ ਇੱਕ ਪਿੰਡ ਦੀ ਨੁਹਾਰ ਬਦਲੀ ਜਾ ਸਕਦੀ ਹੈ। Batala ਤੋਂ ਨਵੀਨ ਲੁਥਰਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।